ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Capt Amarinder Singh ਹੋਏ ਪੰਜਾਬ ਦੀ ਰਾਜਨੀਤੀ 'ਚ ਸਰਗਰਮ, ਮੀਡੀਆ ਨਾਲ ਗੱਲਬਾਤ ਦੌਰਾਨ ਕੈਪਟਨ ਨੇ ਦੁਹਰਾਈ ਨ+ਸ਼ਿ+ਆਂ ਦਾ ਲੱਕ ਤੋੜਨ ਦੀ ਗੱਲ, Bikram Majithia ਨੂੰ ਜੇਲ੍ਹ ਭੇਜਣ ਤੇ CM Mann ਦੀ ਕੀਤੀ ਆਲੋਚਨਾ। Capt Amarinder Singh ਨੇ Navjot Singh Sidhu ਬਾਰੇ ਵੀ ਕੀਤੇ ਕਈ ਖੁਲਾਸੇ। ਕੈਪਟਨ ਨੇ ਕਿਹਾ ਕਿ ਸਿੱਧੂ ਕਈ-ਕਈ ਮਹੀਨੇ ਆਪਣੇ ਮਹਿਕਮੇ ਦੀਆਂ ਫਾਈਲਾਂ ਨਹੀਂ ਕਰਦਾ ਸੀ ਕਲੀਅਰ, ਬਿਜਲੀ ਮਹਿਕਮਾ ਦਿੱਤਾ ਤਾਂ ਅਸਤੀਫਾ ਦੇ ਕੇ ਭੱਜਿਆ। Harsimrat Badal ਨੇ ਕਿਹਾ ਕਿ ਬੇ+ਅਦ+ਬੀ ਦੇ ਮਾਮਲਿਆਂ 'ਚ Akali Dal ਨੂੰ ਕੀਤਾ ਗਿਆ ਬਦਨਾਮ, ਪਾਰਟੀ ਦੀ ਸਰਕਾਰ ਬਣਨ ਤੇ ਅਸਲ ਦੋਸ਼ੀਆਂ ਨੂੰ ਸਾਹਮਣੇ ਲਿਆਉਣ ਦੀ ਕਹੀ ਗੱਲ, ਨ+ਸ਼ਿ+ਆਂ ਦੇ ਮਾਮਲੇ 'ਚ ਕੀਤਾ Majithia ਦਾ ਬਚਾਅ। Raja Warring ਨੇ ਕਿਹਾ ਕਿ Sukhbir Badal ਨੇ ਬੇ+ਅਦ+ਬੀ ਕਰਵਾਉਣ ਤੇ ਸੰਗਤ ਤੇ ਗੋਲੀ ਚਲਾਉਣ ਦੀ ਗੱਲ ਆਪਣੇ ਮੂੰਹੋਂ ਮੰਨੀ। ਇਸ ਦੇ ਨਾਲ ਹੀ ਵੜਿੰਗ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਤੇ ਲਾਏ ਗੰਭੀਰ ਆਰੋਪ। ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ Tarntaran ਦੀ ਜ਼ਿਮਨੀ ਚੋਣ ਹਾਰੇਗਾ, ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਆਗੂ ਬਰਜਿੰਦਰ ਸਿੰਘ ਪਰਵਾਨਾ ਨੇ ਕੀਤਾ ਦਾਅਵਾ। ਪਰਵਾਨਾ ਨੇ ਕਿਹਾ ਸਰਕਾਰ ਦੀਆਂ ਵਧੀਕੀਆਂ ਦਾ ਮੁਕਾਬਲਾ ਕਰਨਾ ਔਖਾ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਭਾਜਪਾ ਆਗੂ Capt Amarinder Singh ਨੇ ਅੱਜ ਮੋਗਾ ਵਿਖੇ ਮੀਡੀਆ ਨਾਲ ਗੱਲਬਾਤ ਕੀਤੀ। ਕੈਪਟਨ ਨੇ ਕਿਹਾ ਕਿ ਮੈਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨ+ਸ਼ਿ+ਆਂ ਦਾ ਲੱਕ ਤੋੜਨ ਦੀ ਗੱਲ ਕਹੀ ਸੀ। ਇਸ ਦਾ ਮਤਲਬ ਇਹ ਨਹੀਂ ਸੀ ਕਿ ਨਸ਼ੇ ਬੰਦ ਹੋ ਜਾਣਗੇ। ਅਸੀਂ ਛੱਤੀਸਗੜ੍ਹ ਤੋਂ ਡੀਜੀਪੀ ਹਰਪ੍ਰੀਤ ਸਿੱਧੂ ਨੂੰ ਲੈ ਕੇ ਆਏ, ਉਹਨਾਂ ਨੂੰ ਐਂਟੀ ਡਰੱਗ ਦਾ ਮੁਖੀ ਬਣਾਇਆ। ਉਦੋਂ 1 ਲੱਖ ਨਸ਼ਾ ਤਸਕਰ ਫੜੇ ਗਏ ਸਨ, ਜੇਲ੍ਹਾਂ 'ਚ ਥਾਂ ਨਹੀਂ ਬਚੀ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ Majithia ਨੂੰ ਜੇਲ੍ਹ ਭੇਜਣਾ ਗਲਤ। ਹਰਪ੍ਰੀਤ ਸਿੱਧੂ ਨੇ Bikram Majithia ਬਾਰੇ ਜਾਂਚ ਰਿਪੋਰਟ ਬੰਦ ਲਿਫਾਫੇ 'ਚ ਹਾਈ ਕੋਰਟ ਨੂੰ ਸੌਂਪੀ ਸੀ, ਹੁਣ ਉਹਨਾਂ ਦੀ ਦੁਬਾਰਾ ਜਾਂਚ ਨਹੀਂ ਕੀਤੀ ਜਾਣੀ ਚਾਹੀਦੀ।
ਕੈਪਟਨ ਸਾਹਿਬ, Raja Warring ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਸਹੁੰ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ ਕਰ ਗਏ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ 100 ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਹੀ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ, ਤਾਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨ+ਸ਼ਿ+ਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ। ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ, ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਇਨ ਛੱਤੀਸਗੜ੍ਹ, ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ head of the anti drug establishment ਮੈਂ ਜਿਹੜੀ ਬਣਾਈ ਸੀ, ਉਹਦੇ ਖੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੀ ਇਸ ਨਸ਼ਿਆਂ ਦੇ ਵਿੱਚ। ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ, ਸਾਡੇ ਕੋਲ ਜੇਲ੍ਹਾਂ ਜਗ੍ਹਾ ਨਹੀਂ ਰਹੀ। ਤਾਂ ਮੈਂ ਉਹਨਾਂ ਨੂੰ ਕਿਹਾ ਸੀ, ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ, ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ। ਸੋ ਇਹ ਬੰਦਾ, ਅੱਛਾ, ਉਹਦੇ 'ਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਇਹਦੀ ਹੋ ਰਹੀ ਹੈ, Bikram Majithia ਦੀ, ਸੌਰੀ, ਹਰਪ੍ਰੀਤ ਸਿੱਧੂ ਮੈਂ ਕਹਿ ਰਿਹਾ, Bikram Majithia ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ। ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ Bhagwant Mann ਹੈ, ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ, ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿਨਿਸਟਰ ਕਰਨ ਨੂੰ ਕਿ ਦੁਬਾਰਾ? ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਰਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ, ਇਹ ਨਹੀਂ ਹੋ ਸਕਦੀਆਂ। This is not possible. That is why ਮੈਂ ਕਿਹਾ ਸੀ ਮਜੀਠਾ ਮੇਰਾ ਕੋਈ ਇਹੋ ਜਿਹੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ। ਫੈਕਟ is simple ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ। ਚਾਹੇ ਇੱਕ ਵਾਰ you have got a closed envelope High Court ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ, ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ। ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ, ਉਹਨੂੰ ਫੜ ਕੇ ਅੰਦਰ ਕਰ ਦਿਓ ਜੇਲ੍ਹ 'ਚ? ਇਹ ਗਲਤ ਬਾਤ ਹੈ।
Capt Amarinder Singh ਨੇ Navjot Singh Sidhu ਬਾਰੇ ਵੀ ਕਈ ਖੁਲਾਸੇ ਕੀਤੇ। ਕੈਪਟਨ ਨੇ ਕਿਹਾ ਕਿ ਜਦੋਂ ਸਿੱਧੂ ਮੇਰੀ ਸਰਕਾਰ 'ਚ ਮੰਤਰੀ ਸੀ ਤਾਂ 7 ਮਹੀਨੇ ਤੱਕ ਫਾਈਲਾਂ ਕਲੀਅਰ ਨਹੀਂ ਕਰਦਾ ਸੀ। ਸਕੱਤਰਾਂ ਨੇ ਮੇਰੇ ਕੋਲ ਨਵਜੋਤ ਸਿੰਘ ਸਿੱਧੂ ਦੀ ਸ਼ਿਕਾਇਤ ਕੀਤੀ, ਮੈਂ ਉਸ ਨੂੰ ਬੁਲਾ ਕੇ ਪੁੱਛਿਆ ਤੇ ਉਹ ਬਹਾਨੇ ਬਣਾਉਣ ਲੱਗਿਆ। ਉਸ ਤੋਂ ਬਾਅਦ ਮੈਂ ਕਿਹਾ ਕਿ ਤੂੰ ਪੰਜਾਬ ਦੀ ਬਿਜਲੀ ਸਪਲਾਈ ਨੂੰ ਲੈ ਕੇ ਰੋਜ਼ ਬਿਆਨ ਦਿੰਦਾ ਆ, ਅਜਿਹਾ ਕਰ ਕਿ ਤੂੰ ਇਹ ਵਾਲਾ ਮਹਿਕਮਾ ਦੇਖ ਲੈ ਤੇ ਠੀਕ ਕਰ ਦੇ। ਕੈਪਟਨ ਨੇ ਕਿਹਾ ਕਿ ਉਹ ਬੰਦਾ ਇਸ ਤੋਂ ਪਹਿਲਾਂ ਹੀ ਅਸਤੀਫਾ ਦੇ ਗਿਆ। ਇਸ ਦੇ ਨਾਲ ਹੀ ਕੈਪਟਨ ਨੇ Raja Warring ਦੇ ਅਫੀਮ ਦੀ ਖੇਤੀ ਵਾਲੇ ਬਿਆਨ ਤੇ ਵੀ ਪ੍ਰਤੀਕਰਮ ਦਿੱਤਾ।
ਪਾਰਟੀ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਬੀਜੇਪੀ 'ਚ ਗਏ ਹੋ?
ਮੈਂ?
ਜੀ।
ਨਵਜੋਤ ਸਿੰਘ ਸਿੱਧੂ ਕਰਕੇ? ਉਹ ਕੌਣ ਹੁੰਦਾ ਹੈ? ਨਵਜੋਤ ਸਿੰਘ ਸਿੱਧੂ ਦਾ ਕਿਆ ਕੰਮ ਹੈ, ਦੱਸੋ? ਨਵਜੋਤ ਸਿੰਘ ਸਿੱਧੂ ਮੇਰਾ ਮਿਨਿਸਟਰ ਸੀ। ਉਹਦੇ ਤਿੰਨ ਪੋਰਟਫੋਲੀਓ ਸੀ, ਇੱਕ ਸੀਗਾ ਕਲਚਰ, ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ। 7 ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ। ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਂਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਫਾਈਲਾਂ ਨਹੀਂ ਕਲੀਅਰ ਕਰ ਰਿਹਾ। ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ। ਉਹ ਜੀ ਮੇਰਾ ਕੰਮ ਹੋ ਗਿਆ ਸੀ, ਇੱਧਰ ਹੋ ਗਿਆ ਸੀ, ਉੱਧਰ ਹੋ ਗਿਆ ਸੀ, ਮੈਂ ਕਰਕੇ ਹੁਣ ਭੇਜਦਾ। ਫਿਰ ਮੈਂ ਉਹਨੂੰ ਕਿਹਾ, ਤੂੰ ਐ ਕਰ, ਡੇਲੀ ਤੇਰਾ ਬਿਆਨ ਆਉਂਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ। ਤਾਂ ਮੈਂ ਕਿਹਾ, ਅਗਰ ਤੈਨੂੰ ਪਾਵਰ ਸਿਚੁਏਸ਼ਨ, ਮੈਨੂੰ ਵੀ ਉਹਦੇ ਦੁੱਖ ਹੈ, ਤੈਨੂੰ ਵੀ ਦੁੱਖ ਹੈ, ਸਾਰੇ ਪੰਜਾਬ ਨੂੰ, ਜਨਤਾ ਨੂੰ ਦੁੱਖ ਹੈ। ਤੂੰ ਐ ਕਰ, ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ, ਬਾਕੀ ਮੈਂ ਕਿਸੇ ਹੋਰ ਨੂੰ ਦੇ ਦਿੰਦਾ ਔਰ ਉਹਦੇ ਤੇ ਪੂਰਾ ਜ਼ੋਰ ਲਾ। ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ, ਪਹਿਲਾਂ ਅਸਤੀਫਾ ਦੇਤਾ।
That is what was Navjot Sidhu.
Raja Warring ਦਾ ਇੱਕ ਬਿਆਨ ਹੋਰ ਆਉਂਦਾ ਜੀ, ਉਹ ਕਹਿੰਦੇ ਜੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਿੱਟੇ ਵਰਗਾ ਨਸ਼ਾ ਜਿਹੜਾ ਖਤਮ ਹੋ ਜਾਊਗਾ। ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਹੋ ਸਕਦਾ?
ਹੁਣ ਤੁਹਾਡਾ ਖਿਆਲ ਪੰਜਾਬ ਕੋਲ ਆਹੀ ਰਹਿ ਗਿਆ ਕਿ ਅਫੀਮ ਦੀ ਖੇਤੀ ਆਪਾਂ ਕਰੀਏ?
Tarntaran ਜ਼ਿਮਨੀ ਚੋਣ 'ਚ ਪ੍ਰਚਾਰ ਕਰਨ ਪਹੁੰਚੀ ਸ਼੍ਰੋਮਣੀ Akali Dal ਦੀ ਸੰਸਦ ਮੈਂਬਰ Harsimrat Kaur Badal ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਉੱਤੇ ਤਿੱਖੇ ਹਮਲੇ ਕੀਤੇ। Harsimrat Kaur Badal ਨੇ ਕਿਹਾ ਕਿ ਬੇਅਦਬੀ ਦੇ ਮਾਮਲਿਆਂ 'ਚ Akali Dal ਨੂੰ ਬਦਨਾਮ ਕੀਤਾ ਗਿਆ ਹੈ। ਅਸੀਂ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕਰਦੇ ਹਾਂ। ਜਦੋਂ ਸਾਡੀ ਸਰਕਾਰ ਆਈ ਤਾਂ ਅਸੀਂ ਬੇਅਦਬੀ ਦੇ ਅਸਲ ਦੋਸ਼ੀਆਂ ਨੂੰ ਸਾਹਮਣੇ ਲਿਆਵਾਂਗੇ। Harsimrat Kaur Badal ਨੇ ਕਿਹਾ ਕਿ ਮਾਨ ਸਰਕਾਰ ਨੇ Bikram Majithia ਤੇ ਵੀ ਝੂਠੇ ਆਰੋਪ ਲਗਾਏ ਹਨ। Majithia 4 ਮਹੀਨਿਆਂ ਤੋਂ ਜੇਲ੍ਹ ਅੰਦਰ ਬੰਦ ਹੈ, ਪਰ ਪੰਜਾਬ 'ਚ ਨਸ਼ੇ ਖਤਮ ਨਹੀਂ ਹੋਏ। Majithia ਤੇ ਦਰਜ ਕੀਤੇ ਕੇਸ 'ਚ ਨਸ਼ਿਆਂ ਦਾ ਨਾਮ ਤੱਕ ਨਹੀਂ ਹੈ। ਉਹਨਾਂ ਕਿਹਾ ਕਿ ਸਿਰਫ Akali Dal ਹੀ ਪੰਜਾਬ 'ਚੋਂ ਨਸ਼ਿਆਂ ਨੂੰ ਖਤਮ ਕਰ ਸਕਦਾ ਹੈ।
ਤੇ ਤੁਹਾਡੇ ਅੱਖਾਂ ਦੇ ਸਾਹਮਣੇ 2 ਸਾਲ ਪਹਿਲੇ ਸੁਲਤਾਨਪੁਰ ਲੋਧੀ 'ਚ ਚੱਲਦੇ ਹੋਏ ਅਖੰਡ ਪਾਠਾਂ 'ਚ 6 ਜ਼ਿਲ੍ਹਿਆਂ ਦੀ ਪੁਲਿਸ ਇਹ ਝਾੜੂ ਸਰਕਾਰ ਨੇ ਭੇਜ ਕੇ ਚੱਲਦੇ ਹੋਏ ਅਖੰਡ ਪਾਠ ਸਾਹਿਬ ਨੂੰ ਖੰਡਿਤ ਕਰਕੇ ਬੰਦੇ ਦੀ ਜਾਨ ਗਈ। ਇਹ ਤਾਂ ਨਹੀਂ, ਇਹ ਬੇਅਦਬੀ ਨਹੀਂ, ਬੇਅਦਬੀ Akali Dal ਨੇ ਕਰਵਾਈ ਹੈ। ਇਹਨਾਂ ਦੀ ਸਰਕਾਰ ਲੈ ਕੇ ਆਓ, ਬੇਅਦਬੀ ਦੇ ਦੋਸ਼ੀ ਫੜਨਗੇ। ਬਈ 9 ਸਾਲ ਇਹਨਾਂ ਨੇ ਦੋਸ਼ੀ ਫੜਨ ਤੋਂ ਇਹਨਾਂ ਨੂੰ ਰੋਕਿਆ ਕਿਵੇਂ? 9 ਸਾਲਾਂ 'ਚ ਦੋਸ਼ੀ ਅੱਜ ਤਾਈਂ ਫੜੇ ਕਿਉਂ ਨਹੀਂ ਗਏ ਨੇ? ਫੜੇ ਇਸ ਕਰਕੇ ਨਹੀਂ ਗਏ ਨੇ ਕਿਉਂਕਿ ਜਿਸ ਦਿਨ Akali Dal ਦੀ ਸਰਕਾਰ ਆਊਗੀ, ਬੇਨਕਾਬ ਕਰਕੇ ਤੁਹਾਡੇ ਸਾਹਮਣੇ ਲਾਂਗੇ ਇਹਨਾਂ ਦਾ ਰੋਲ ਕੀ ਸੀ ਇਹਨਾਂ ਬੇਅਦਬੀਆਂ 'ਚ। ਜਿਹੜੇ ਮੇਰੇ ਭਰਾ ਨੂੰ ਜੇਲ੍ਹ 'ਚ ਸਿੱਟਤਾ ਕਿ ਨਸ਼ੇ Bikram Majithia ਵੇਚਦਾ ਹੈ, 4 ਮਹੀਨੇ ਦਾ Bikram Majithia ਜੇਲ੍ਹ 'ਚ ਹੈਗਾ, ਕਿਹੜਾ ਨਸ਼ਾ ਖਤਮ ਹੋ ਗਿਆ ਹੈ? ਇਹਨਾਂ ਦੇ ਪੋਲ ਖੋਲ ਕੇ ਕਾਲੀ ਕਰਤੂਤਾਂ ਤੇ ਲੋਕਾਂ ਦੀ ਗੱਲਾਂ ਬੋਲਦਾ, ਜਿਹਦੇ ਕਰਕੇ ਬੰਦ ਕੀਤਾ, ਪਰਚਾ ਦਰਜ ਕੀਤਾ ਤੇ ਉਹਦੇ ਨਸ਼ੇ ਦਾ ਨਾਂ ਤੱਕ ਨਹੀਂ। ਜਿਸ ਦਿਨ Akali Dal ਦੀ ਸਰਕਾਰ ਤੁਸੀਂ ਬਣਾਤੀ, ਜੜੋਂ ਪੱਟ ਕੇ ਨਸ਼ੇ ਖਤਮ ਕਰਕੇ ਜਿਨ੍ਹਾਂ ਨੇ ਤੁਹਾਡੇ ਮਾਵਾਂ ਦੇ ਪੁੱਤ ਮਾਰੇ ਨੇ ਨਾ, ਇੱਕ ਇੱਕ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਟੰਗਾਂਗੇ। ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਹੱਥ ਬੰਨ੍ਹ ਕੇ ਆਹੀ ਬੇਨਤੀ ਹੈ, ਪਰਖੀ ਹੋਈ ਵਰਤੀ ਹੋਈ ਪਾਰਟੀ ਨੂੰ, ਜਿਨ੍ਹਾਂ ਨੂੰ ਦੇਸ਼ ਭਰ ਦੀ ਸਰਕਾਰਾਂ ਨੇ, ਦਿੱਲੀ ਨੇ ਕਮਜ਼ੋਰ ਕਰਨ ਵਾਸਤੇ ਹਰ ਹੀਲਾ ਅਪਣਾ ਲਿਆ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਵੀ ਕਬਜ਼ੇ ਕਰ ਛੱਡੇ, ਤੇ ਜਿੰਨਾ ਤੁਹਾਡਾ ਪੰਥ ਦੀ ਖੇਤਰੀ ਪਾਰਟੀ ਹੈ, 105 ਸਾਲ ਪੁਰਾਣੀ ਪਾਰਟੀ, ਤੁਹਾਡੇ ਵੱਡੇ ਵਡੇਰਿਆਂ ਨੇ ਆਪਦੇ ਖੂਨ ਪਸੀਨੇ ਦੇ ਨਾਲ ਜਦ ਅੰਗਰੇਜ਼ਾਂ ਦਾ ਰਾਜ ਸੀ ਅਸੀਂ ਧਾਰਮਿਕ ਸਥਾਨਾਂ ਨੂੰ ਛੁਡਾ ਲਿਆ। ਇਹ ਬਹਾਦਰ ਕੌਮ ਦੀ ਪੰਥ ਦੀ ਪਾਰਟੀ ਨੂੰ ਕਮਜ਼ੋਰ ਕੀਤਾ, ਉਹਨਾਂ ਪੰਥ ਕਮਜ਼ੋਰ ਹੋਇਆ, ਪੰਜਾਬ ਕਮਜ਼ੋਰ ਹੋਇਆ ਤੇ ਪੰਜਾਬੀ ਕਮਜ਼ੋਰ ਹੋਏ ਨੇ।
ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੇਅਦਬੀ ਅਤੇ ਸੰਗਤ ਤੇ ਗੋਲੀ ਚਲਾਉਣ ਦੇ ਹੁਕਮ ਦੇਣ ਦੀ ਗੱਲ ਸਵੀਕਾਰ ਕੀਤੀ ਹੈ। Akali Dal ਹਮੇਸ਼ਾ ਪੰਥ ਨੂੰ ਖਤਰੇ 'ਚ ਦੱਸਦਾ ਹੈ, ਜਦਕਿ ਇਹ ਗੱਲ ਸੱਚ ਨਹੀਂ ਹੈ। ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ। Raja Warring ਨੇ ਕਿਹਾ ਕਿ ਬਰਗਾੜੀ 'ਚ ਬੇਅਦਬੀ ਦੀ ਘਟਨਾ ਵਾਪਰਨ ਮਗਰੋਂ ਇਨਸਾਫ ਮੋਰਚੇ 'ਚ ਅੰਮ੍ਰਿਤਪਾਲ ਸਿੰਘ ਕਦੀ ਨਹੀਂ ਪਹੁੰਚਿਆ। ਉਸ ਰਾਜਨੀਤਿਕ ਪਾਰਟੀ ਬਣਾਉਣ ਮਗਰੋਂ ਸਾਡੇ ਵਰਗਾ ਸਿਆਸਤਦਾਨ ਬਣ ਗਿਆ ਹੈ। Raja Warring ਨੇ ਸਰਬਜੀਤ ਸਿੰਘ ਖਾਲਸਾ ਤੇ ਵੀ ਸੰਸਦ 'ਚ ਖਾਮੋਸ਼ ਰਹਿਣ ਨੂੰ ਲੈ ਕੇ ਤਿੱਖੇ ਹਮਲੇ ਕੀਤੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ, ਤੇ ਬਰਗਾੜੀ 'ਚ ਮੋਰਚੇ ਲੱਗੇ ਤੇ ਸੰਗਤਾਂ ਤੇ ਅਤਿਆਚਾਰ ਹੋਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੰਨ ਲਿਆ ਕਿ ਮੈਂ ਬੇਅਦਬੀ ਕਰਾਈ ਆ ਅਕਾਲ ਤਖਤ ਤੇ ਜਾ ਕੇ। ਮਾਫ ਕਰਿਓ ਸਾਧ ਸੰਗਤ ਜੀ, ਮੰਨਿਆ। ਅਕਾਲ ਤਖਤ ਦੇ ਜਥੇਦਾਰ ਨੇ ਕਿਹਾ, ਉਹ ਭਾਈ ਹਾਂ ਜਾਂ ਨਾ ਚ ਜਵਾਬ ਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚ ਤੇਰਾ ਹੱਥ ਹੈ? ਕਹਿੰਦਾ ਹਾਂਜੀ। ਸੰਗਤਾਂ ਤੇ ਵਾਹਿਗੁਰੂ ਵਾਹਿਗੁਰੂ ਕਰਦੀਆਂ ਤੇ ਬਰਗਾੜੀ ਮੋਰਚੇ ਤੇ ਤੂੰ ਲਾਠੀ ਚਾਰਜ ਕਰਾਇਆ? ਕਹਿੰਦਾ ਹਾਂਜੀ। ਇਹ ਮੰਨਿਆ, ਮੈਂ ਨਹੀਂ ਕਹਿ ਰਿਹਾ। ਪੰਥ ਖਤਰੇ 'ਚ ਨਹੀਂ ਹੈ। ਭਾਈ ਅੰਮ੍ਰਿਤਪਾਲ ਜੀ ਆ ਗਏ। ਆ ਜਿਹੜਾ ਵਿਅਕਤੀ ਹੈ ਆ ਰਮਨਦੀਪ ਸਿੰਘ ਸਿੱਕੀ ਸਾਹਿਬ, ਇਹ ਮੈਨੂੰ ਇਹਨਾਂ ਦੇ ਗੁਰੂ ਸਾਹਿਬ ਦੀ ਕਿਰਪਾਨ ਮੈਨੂੰ ਦਿਖਦੀ ਨਹੀਂ ਹੈ, ਕਿਸੇ ਨੂੰ ਵਿਖਾਉਂਦੇ ਨਹੀਂ, ਪਰ ਇਹ ਅੰਮ੍ਰਿਤ ਛਕਿਆ ਗਿਆ। ਔਰ ਇਸ ਬੰਦੇ ਨੇ, ਮੈਂ ਸਲਾਮ ਕਰਦਾ ਇਸ ਬੰਦੇ ਨੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ 'ਚ, ਇੱਕ ਹੀ ਐਮਐਲਏ ਸੀ 117 ਚ ਜਿਹਨੇ ਅਸਤੀਫਾ ਦਿੱਤਾ ਆਪਦੇ ਅਹੁਦੇ ਤੋਂ ਵੀ ਮੈਨੂੰ ਬੜਾ ਦੁੱਖ ਹੈ। ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਇਹ ਕੀ ਕੀਤਾ? ਦੁਬਾਰੇ ਇਲੈਕਸ਼ਨ ਲੜਨਾ ਸੌਖਾ ਹੈ? ਕਹਿੰਦਾ ਨਹੀਂ, ਮੈਂ ਫੈਸਲਾ ਲੈ ਲਿਆ। ਭਾਈ ਅੰਮ੍ਰਿਤਪਾਲ ਸਿੰਘ ਨੇ ਫੈਸਲਾ ਨਹੀਂ ਲਿਆ, ਉਹ ਤਾਂ ਆਇਆ ਹੀ ਨਹੀਂ ਉੱਥੇ ਬਰਗਾੜੀ 'ਚ। ਤੁਸੀਂ ਜਿਤਾਇਆ ਸੀ ਵੀ ਪਤਾ ਨਹੀਂ ਭਾਈ ਸਾਹਿਬ ਕੀ ਕਰਨਗੇ, ਪਰ ਭਾਈ ਸਾਹਿਬ ਕੁਝ ਨਹੀਂ ਕਰ ਪਾਏ। ਦਮਦਮੀ ਟਕਸਾਲ ਹੈ ਜਿਹੜੀ, ਜਿੱਥੇ ਸਿੱਖਾਂ ਦੇ ਉਪਦੇਸ਼ ਦਿੱਤਾ ਜਾਂਦਾ ਹੈ, ਕੀ ਕੋਈ ਦਮਦਮੀ ਟਕਸਾਲ ਦਾ ਬੰਦਾ ਰਾਜਨੀਤੀ ਚ ਆਇਆ? ਨਹੀਂ ਆਇਆ। ਉਹ ਸਿੱਖਾਂ ਦੀ ਲੜਾਈ ਲੜੀ, ਗੁਰਮਤ ਦੀਆਂ ਗੱਲਾਂ ਕੀਤੀਆਂ, ਅੰਮ੍ਰਿਤ ਛਕੋ ਗੁਰੂ ਵਾਲੇ ਬਣੋ, ਇਹ ਗੱਲ ਕੀਤੀ, ਲੇਕਿਨ ਕੋਈ ਲੀਡਰ ਨਹੀਂ ਬਣਿਆ। ਭਾਈ ਸਾਹਿਬ ਨੇ ਤਾਂ ਪਾਰਟੀ ਬਣਾ ਲਈ ਆਪਦੀ। ਹੁਣ ਤਾਂ ਸਾਡੇ ਵਰਗਾ ਲੀਡਰ ਹੋ ਗਿਆ ਭਾਈ ਸਾਹਿਬ। ਇੱਕ ਸਰਬਜੀਤ ਖਾਲਸਾ ਬਣਾਇਆ ਫਰੀਦਕੋਟ ਤੋਂ ਐਮਪੀ, ਲੋਕਾਂ ਨੇ ਧੜਾ ਧੜ ਵੋਟਾਂ ਪਾਤੀਆਂ ਵੀ ਇਹ ਸਿੱਖੀ ਦਾ ਪ੍ਰਚਾਰ ਕਰੂਗਾ, ਬੰਦੀ ਸਿੱਖਾਂ ਦੀ ਗੱਲ ਕਰੂਗਾ, ਸਿੱਖਾਂ ਬਾਰੇ ਦੇਸ਼ ਦੀ ਲੋਕ ਸਭਾ 'ਚ ਬੋਲੂਗਾ। ਅੱਜ 1.5 ਸਾਲ ਹੋ ਗਿਆ, ਮੈਂ ਸਰਬਜੀਤ ਖਾਲਸਾ ਦਾ ਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ। ਮੈਂ ਉੱਥੇ ਰੋਜ਼ ਬੋਲਦਾ ਪਾਰਲੀਮੈਂਟ 'ਚ, ਉਹਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਨਹੀਂ ਬੁਲਾਈ ਮਾਂ ਦੇ ਸ਼ੇਰ ਨੇ, ਐਸਾ ਤੁਸੀਂ ਜਿਤਾ ਕੇ ਭੇਜਿਆ ਫਰੀਦਕੋਟ ਵਾਲਿਆਂ ਨੇ।
ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਆਗੂ ਬਰਜਿੰਦਰ ਸਿੰਘ ਪਰਵਾਨਾ ਦਾ ਕਹਿਣਾ ਹੈ ਕਿ ਸੰਦੀਪ ਸਿੰਘ ਸਨੀ ਦਾ ਭਰਾ ਮਨਦੀਪ ਸਿੰਘ ਤਰਨਤਾਰਨ 'ਚ ਜ਼ਿਮਨੀ ਚੋਣ ਹਾਰੇਗਾ। ਉਹਨਾਂ ਕਿਹਾ ਕਿ ਭਾਵੇਂ ਲੋਕ ਮਨਦੀਪ ਸਿੰਘ ਦੇ ਹੱਕ 'ਚ ਖੜੇ ਵਿਖਾਈ ਦੇ ਰਹੇ ਨੇ, ਪਰ ਸਰਕਾਰ ਦਾ ਮੁਕਾਬਲਾ ਕਰਨਾ ਔਖਾ ਹੈ। ਸਰਕਾਰ ਵੱਲੋਂ ਨਾ ਸਿਰਫ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ, ਸਗੋਂ ਪਿੰਡਾਂ 'ਚ ਪੈਸੇ ਵੀ ਵੰਡੇ ਜਾ ਰਹੇ ਨੇ। ਭਾਵੇਂ ਸੰਦੀਪ ਸਨੀ ਨੇ ਕੌਮ ਲਈ ਵੱਡੀ ਕੁਰਬਾਨੀ ਕੀਤੀ ਹੈ, ਪਰ ਉਹਨਾਂ ਦੇ ਪਰਿਵਾਰ ਕੋਲ ਲੋਕਾਂ ਨੂੰ ਵੰਡਣ ਲਈ ਪੈਸੇ ਨਹੀਂ ਹਨ। ਬਰਜਿੰਦਰ ਸਿੰਘ ਪਰਵਾਨਾ ਨੇ ਕਿਹਾ ਕਿ ਜੇਕਰ ਮਨਦੀਪ ਸਿੰਘ ਚੋਣ ਹਾਰਿਆ ਤਾਂ ਉਹ ਪੈਸਿਆਂ ਦੀ ਕਮੀ ਕਾਰਨ ਹਾਰੇਗਾ। ਦੱਸ ਦਈਏ ਕਿ ਬਰਜਿੰਦਰ ਸਿੰਘ ਪਰਵਾਨਾ ਨੂੰ ਪੁਲਿਸ ਨੇ ਪਟਿਆਲਾ ਹਿੰਸਾ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ।
ਭਾਈ ਸੰਦੀਪ ਸਿੰਘ ਜਿਹਦੀ ਏਡੀ ਕੁਰਬਾਨੀ, ਉਹਦਾ ਭਰਾ Tarntaran ਦੀ ਚੋਣ ਹਾਰੇਗਾ, ਕਿਉਂਕਿ Bhagwant Mann ਸਰਕਾਰ ਨੇ ਇਹ ਗੱਲ ਸਪਸ਼ਟ ਕਹਿ ਦਿੱਤੀ ਏ ਵੀ ਜਿਹੜੇ ਬੰਦੇ ਨਾਲ ਨਾ ਤੁਰਨ ਤੇ ਪਰਚਾ ਕਰ ਦਿਓ, ਜਿਵੇਂ ਕਰਤਾ ਚਮਕੌਰ ਸਿੰਘ ਤੇ ਧੁੰਨ ਤੇ ਕਰਤਾ, ਰਜਿੰਦਰ ਸਿੰਘ ਤਲਵੰਡੀ ਤੇ ਕਰਤਾ। ਉਸ ਤੋਂ ਬਾਅਦ ਭਾਈ ਮਨਦੀਪ ਸਿੰਘ ਹਰਾ ਕੋਈ ਇੰਨਾ ਪੈਸਾ ਨਹੀਂ ਬਈ ਉਹ ਵੰਡ ਸਕਣ, ਉਹਨਾਂ ਦੇ ਪੱਲੇ ਦਾ, ਉਹਨਾਂ ਦੇ ਘਰ ਵਿੱਚ ਤਾਂ ਕੇਵਲ ਕੁਰਬਾਨੀ ਹੈ, ਜੋ ਉਹ ਯੋਧਾ ਹੈ ਜਿਹੜਾ ਕੌਮ ਦੀ ਝੋਲੀ ਚ ਪਾਤਾ ਤੇ ਜੇਲ੍ਹ ਦੇ ਵਿੱਚ ਬੈਠਾ। ਪਰ Bhagwant Mann ਕਹਿੰਦਾ ਜੋ ਮਰਜ਼ੀ ਅਫਸਰਾਂ ਨੂੰ ਬੁਲਾ ਕੇ ਸਾਰਿਆਂ ਨੂੰ, ਮਤਲਬ ਸਰਕਾਰ ਕਹਿੰਦਾ ਵੀ ਡਰਾਓ ਧਮਕਾਓ, ਮਾਝੇ ਦੇ ਮਝੈਲ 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 ਜਿਹਨੂੰ ਆਪਾਂ ਸੂਰਮਾ ਕਹਿੰਦੇ ਆ, ਸਾਡੇ ਮਝੈਲ ਵੀ ਜੇਕਰ ਨਾ ਡਰੇ, ਉਹੀ ਸਿੰਘਾਂ ਵਾਲਾ ਰੱਖਿਆ ਵਰਤਾਰਾ ਜੋ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੇ ਵੇਲੇ ਸੀ, ਭਾਊ ਨਹੀਂ, ਐਵੇਂ ਨਹੀਂ ਭਾਊ ਕਿਹਾ ਜਾਂਦਾ, ਤੇ ਫੇਰ ਤਾਂ ਖੇਡ ਕੋਈ ਬਣ ਸਕਦੀ ਹੈ, ਨਹੀਂ ਤਾਂ ਜੇ ਸਰਕਾਰ ਕੋਲੋਂ ਡਰ ਗਏ ਫੇਰ ਭਾਈ ਮਨਦੀਪ ਸਿੰਘ ਬਾਈ ਫੇਰ ਨਹੀਂ ਜਿੱਤਦਾ। ਪੈਸਾ ਬਹੁਤ ਉਹਨਾਂ ਕੋਲੋਂ ਬਾਈ, ਵੰਡਣਾ ਵੀ ਵੰਡ ਵੀ ਰਹੇ ਨੇ, ਧੰਨ ਧੰਨ ਕਰਾਈ ਪਈ ਆ ਬਾਈ। ਇੱਕ ਇੱਕ ਐਮਐਲਏ ਨੂੰ ਇੱਕ ਇੱਕ ਪਿੰਡ ਆਉਂਦਾ ਵੀਰ, ਕਿੱਡੀ ਕੁ ਵੱਡੀ ਗੱਲ ਹੈ। ਹੁਣ ਇੱਕ ਐਮਐਲਏ ਵਾਸਤੇ 1 ਕਰੋੜ ਰੁਪਈਆ ਇੱਕ ਪਿੰਡ ਵਿੱਚ ਵੰਡਣਾ ਕੋਈ ਵੱਡੀ ਗੱਲ ਨਹੀਂ ਬਾਈ, ਵੰਡਣਗੇ, ਬੜਾ ਕੁਛ ਕਰਨਗੇ। ਭਾਈ ਮਨਦੀਪ ਸਿੰਘ ਹਰਾ ਕੋਲ ਕਿਹੜਾ ਵੀ ਏਡੀ ਮਾਇਆ ਕੋਈ, ਜਾਂ ਭਾਈ ਸੰਦੀਪ ਸਿੰਘ ਹਰਾ ਕੋਲ ਕਿਹੜਾ ਵੱਡਾ ਖਜ਼ਾਨਾ, ਉਹ ਵੰਡ ਦੇਣ। ਸੋ ਮਾਇਆ ਕਰਕੇ ਜੇ ਹਾਰਿਆ ਤੇ ਮਾਇਆ ਕਰਕੇ ਹਾਰੂਗਾ, ਕਿਉਂਕਿ ਉਹਦੇ ਕੋਲ ਮਾਇਆ ਹੈ ਨਹੀਂ ਵੰਡਣ ਨੂੰ। ਬਾਕੀ ਅੱਗੇ ਤੁਹਾਡੀ ਮਰਜ਼ੀ ਹੈ ਤਰਨਤਾਰਨ ਵਾਲਿਓ, ਪੰਥ ਦੀ ਗੱਲ ਹੈ, ਕੌਮ ਦੀ ਗੱਲ ਹੈ, ਮਿਹਣਾ ਨਾ ਸਿਰ ਲੈ ਲਿਓ, ਨਾ ਲੈ ਲਿਓ।
ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੇ ਪੰਜਾਬ ਦੇ ਦੌਰੇ ਨੂੰ ਅੱਜ 50 ਦਿਨ ਹੋ ਗਏ ਨੇ, ਪਰ ਇਸ ਦੇ ਬਾਵਜੂਦ ਉਹਨਾਂ ਵੱਲੋਂ ਐਲਾਨੇ 1600 ਕਰੋੜ ਰੁਪਏ ਦੇ ਮੁਆਵਜ਼ੇ ਚੋਂ ਇੱਕ ਵੀ ਪੈਸਾ ਪੰਜਾਬ ਨੂੰ ਨਹੀਂ ਮਿਲਿਆ। ਇਹ ਇਲਜ਼ਾਮ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਪ੍ਰਧਾਨ ਮੰਤਰੀ ਮੋਦੀ ਤੇ ਲਗਾਇਆ ਏ। ਨੀਲ ਗਰਗ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇ ਨਾਲ ਕਈ ਕੇਂਦਰੀ ਮੰਤਰੀਆਂ ਨੇ ਵੀ ਪੰਜਾਬ ਦਾ ਦੌਰਾ ਕੀਤਾ। ਉਹਨਾਂ ਸਾਰਿਆਂ ਨੇ ਮੰਨਿਆ ਕਿ ਪੰਜਾਬ 'ਚ ਹੜ੍ਹਾਂ ਨਾਲ ਬਹੁਤ ਨੁਕਸਾਨ ਹੋਇਆ ਏ। ਇਸ ਦੇ ਬਾਵਜੂਦ ਮੁਆਵਜ਼ੇ ਲਈ ਫੰਡ ਨਾ ਭੇਜਣਾ ਪੰਜਾਬ ਨਾਲ ਵਿਤਕਰੇ ਵੱਲ ਇਸ਼ਾਰਾ ਕਰਦਾ ਹੈ। ਨੀਲ ਗਰਗ ਨੇ ਕਿਹਾ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੂੰ ਇਸ ਮਾਮਲੇ 'ਚ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ।
ਅੱਜ ਪੂਰੇ 50 ਦਿਨ ਹੋ ਗਏ ਜਦੋਂ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆਏ ਸੀ ਤੇ ਉਹਨਾਂ ਨੇ ਹੜ੍ਹਾਂ ਦਾ ਹਵਾਈ ਸਰਵੇਖਣ ਕੀਤਾ ਸੀ ਤੇ ਉਹਨਾਂ ਨੇ ਖੁਦ ਉਸ ਵਕਤ ਮੰਨਿਆ ਸੀ ਕਿ ਪੰਜਾਬ ਦੇ ਵਿੱਚ ਭਿਅੰਕਰ ਤਬਾਹੀ ਹੋਈ ਹੈ, ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਲੱਖਾਂ ਏਕੜ ਫਸਲ ਤਬਾਹ ਹੋਈ ਹੈ, ਪਸ਼ੂ ਧਨ ਦਾ ਨੁਕਸਾਨ ਹੋਇਆ, ਸੜਕਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ ਤੇ ਪਰ ਉਸ ਵਕਤ ਉਹਨਾਂ ਨੇ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਅਨਾਉਂਸਮੈਂਟ ਕੀਤੀ ਸੀ। ਹਾਲਾਂਕਿ ਅਸੀਂ ਉਦੋਂ ਵੀ ਕਿਹਾ ਸੀ ਇਹ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਆ।
ਖੈਰ, ਉਸ ਵਕਤ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਖਿਆ ਸੀ ਕਿ ਤੁਸੀਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰਾ ਜਾਇਜ਼ਾ ਲੈ ਕੇ ਰਿਪੋਰਟ ਬਣਾ ਕੇ ਭੇਜੇ। ਉਸ ਤੋਂ ਬਾਅਦ ਦਰਜਨਾਂ ਕੇਂਦਰੀ ਮੰਤਰੀ ਵੀ ਪੰਜਾਬ ਦੇ ਵਿੱਚ ਆਏ, ਉਹਨਾਂ ਦੇ ਨਾਲ ਸਰਵੇਖਣ ਟੀਮਾਂ ਵੀ ਆਈਆਂ, ਉਹਨਾਂ ਨੇ ਵੀ ਜਾਇਜ਼ਾ ਲਿਆ ਔਰ ਸਾਰਿਆਂ ਨੇ ਮੰਨਿਆ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਕੁਦਰਤੀ ਕਰੋਪੀ ਕਾਰਨ ਇੰਨਾ ਨੁਕਸਾਨ ਅੱਜ ਤੱਕ ਕਦੇ ਨਹੀਂ ਹੋਇਆ। ਪਰ ਪੰਜਾਬ ਦੀ ਸਰਕਾਰ ਨੇ ਜੋ ਰਿਪੋਰਟ ਬਣਾ ਕੇ ਭੇਜੀ ਨੂੰ ਵੀ ਇੱਕ ਮਹੀਨਾ ਹੋ ਗਿਆ, ਮੋਦੀ ਸਾਹਿਬ ਨੇ ਉਹ 13,000 ਕਰੋੜ ਰੁਪਈਆ ਜਿਹੜਾ ਅੰਕਲਨ ਕਰਕੇ ਪੰਜਾਬ ਸਰਕਾਰ ਨੇ ਭੇਜਿਆ, ਉਹ ਤਾਂ ਕੀ ਦੇਣਾ ਸੀ, ਜਿਹੜਾ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਅਨਾਉਂਸ ਕੀਤਾ ਸੀ ਰਾਹਤ ਪੈਕੇਜ, ਉਹ ਵੀ ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਿਆ, ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲਿਆ। ਮੈਂ ਤਾਂ ਨਰਿੰਦਰ ਮੋਦੀ ਜੀ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ, ਪ੍ਰਧਾਨ ਮੰਤਰੀ ਸਾਹਿਬ ਨੂੰ, ਕਿ ਇਹ ਉਹ ਪੰਜਾਬੀ ਨੇ, ਇਹ ਉਹ ਪੰਜਾਬ ਹੈ ਜਿਸ ਨੇ ਹਮੇਸ਼ਾ ਦੇਸ਼ ਦਾ ਸਾਥ ਦਿੱਤਾ ਹੈ। ਚਾਹੇ ਸਰਹੱਦਾਂ ਦੀ ਗੱਲ ਹੋਵੇ, ਸਾਡੇ ਜਵਾਨਾਂ ਨੇ ਹਿੱਕ ਦੇ ਉੱਤੇ ਗੋਲੀ ਖਾਧੀ ਹੈ, ਤੇ ਚਾਹੇ ਦੇਸ਼ ਦੇ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ, ਪੰਜਾਬ ਦੇ ਕਿਸਾਨਾਂ ਨੇ ਕਦੇ ਕਸਰ ਨਹੀਂ ਛੱਡੀ। ਤੇ ਅੱਜ ਜਦੋਂ ਰਾਹਤ ਦੀ ਗੱਲ ਆਉਂਦੀ ਹੈ, ਰਾਹਤ ਪੈਕੇਜ ਦੀ ਗੱਲ ਆਉਂਦੀ ਹੈ, ਤਾਂ ਨਿਰਾਸ਼ਾ ਹੀ ਲੱਗ ਰਹੀ ਹੈਗੀ ਹੈ। ਔਰ ਉਸ ਵਕਤ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਉੱਥੇ ਹੀ ਸੀ ਔਰ ਉਹਨਾਂ ਨੇ ਮੀਡੀਆ ਦੇ ਵਿੱਚ ਕਿਹਾ ਸੀ ਕਿ ਇਹ 1600 ਕਰੋੜ ਰੁਪਏ ਤਾਂ ਟੋਕਨ ਮਨੀ ਹੈ। ਅੱਜ ਮੈਂ ਸੁਨੀਲ ਜਾਖੜ ਜੀ ਨੂੰ ਵੀ ਪੁੱਛਣਾ ਚਾਹੁੰਦਾ ਵਾਂ, ਜਾਖੜ ਸਾਹਿਬ, 50 ਦਿਨ ਹੋ ਗਏ, ਉਹ ਪੈਸਾ ਕਿੱਥੇ ਹੈ? ਉਹ ਪੈਸਾ ਕਦੋਂ ਆਏਗਾ? ਕੀ ਇਹ ਜੁਮਲਾ ਹੋ ਕੇ ਤਾਂ ਨਹੀਂ ਰਹਿ ਜਾਏਗਾ? ਤੇ 13,000 ਕਰੋੜ ਰੁਪਏ ਦਾ ਜਿਹੜਾ ਜਾਇਜ਼ਾ ਲੈ ਕੇ ਪੂਰਾ ਹਿਸਾਬ ਕਿਤਾਬ ਬਣਾ ਕੇ ਮੈਮੋਰੰਡਮ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਭੇਜਿਆ, ਉਹ ਕਦੋਂ ਆਏਗਾ? ਮੈਂ ਜ਼ਰੂਰ ਯਾਨੀ ਕਿ ਉਮੀਦ ਕਰਦਾ ਕਿ ਪੰਜਾਬ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਮੁੱਦੇ ਤੇ ਰਾਜਨੀਤੀ ਨਾ ਕਰੇ, ਕਿਉਂਕਿ ਮੁੱਦਾ ਰਾਜਨੀਤੀ ਦਾ ਨਹੀਂ ਹੈ, ਮੁੱਦਾ ਇਨਸਾਫ ਦਾ ਹੈਗਾ, ਬਲਕਿ ਉਹ ਸਥਿਤੀ ਸਪਸ਼ਟ ਕਰੇ ਕਿ ਇਸ ਮੁੱਦੇ ਦੇ ਉੱਤੇ ਉਹ ਪੰਜਾਬ ਦੇ ਨਾਲ ਨੇ ਜਾਂ ਜਿਹੜਾ ਬੇਰੁਖੀ ਦਾ ਅਹਿਸਾਸ ਜਿਹੜਾ ਕੇਂਦਰ ਸਰਕਾਰ ਪੰਜਾਬ ਨੂੰ ਦਵਾ ਰਿਹਾ ਉਹਦੇ ਨਾਲ ਹੈ।
ਸੀਐਮ Bhagwant Mann ਵੱਲੋਂ ਲੰਘੇ ਕੱਲ ਮੁੱਖ ਮੰਤਰੀ ਤੀਰਥ ਯੋਜਨਾ ਦੇ ਦੂਜੇ ਪੜਾਅ ਦੀ ਸ਼ੁਰੂਆਤ ਤੋਂ ਬਾਅਦ ਅੱਜ ਸ਼੍ਰੀ ਕਾਲੀ ਦੇਵੀ ਮੰਦਿਰ ਪਟਿਆਲਾ ਦੇ ਸੁੰਦਰੀਕਰਨ ਦੇ ਕੰਮਾਂ ਦੀ ਆਰੰਭਤਾ ਕੀਤੀ ਗਈ। ਇਸ ਮੌਕੇ ਸੀਐਮ ਮਾਨ ਨੇ ਕਿਹਾ ਕਿ ਲੋਕਾਂ ਵੱਲੋਂ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਦਿੱਤੇ ਟੈਕਸ ਚੋਂ ਦਸਵੰਧ ਕੱਢ ਕੇ ਮਾਤਾ ਰਾਣੀ ਦੇ ਅਸਥਾਨ ਤੇ ਪਹੁੰਚਣ ਵਾਲੇ ਸ਼ਰਧਾਲੂਆਂ ਦੀ ਮੇਜ਼ਬਾਨੀ ਲਈ ਪ੍ਰਬੰਧ ਕੀਤੇ ਜਾ ਰਹੇ ਨੇ। ਇੱਥੇ ਮਾਤਾ ਰਾਣੀ ਦਾ ਆਲੀਸ਼ਾਨ ਦਰਬਾਰ ਬਣਾਇਆ ਜਾਵੇਗਾ, ਇੱਕ ਸਰੋਵਰ ਬਣਾਇਆ ਜਾਵੇਗਾ ਤੇ ਉਸ ਦੇ ਆਲੇ ਦੁਆਲੇ ਬੂਟੇ ਲਗਾਏ ਜਾਣਗੇ। ਮਾਨ ਨੇ ਕਿਹਾ ਕਿ ਇਸ ਮੰਦਿਰ 'ਚ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਦਾ ਪ੍ਰਬੰਧ ਕੀਤਾ ਜਾਵੇਗਾ। ਇਹ ਮੰਦਿਰ ਪੰਜਾਬ ਦਾ ਵੱਡਾ ਧਾਰਮਿਕ ਸਥਾਨ ਹੈ।
ਕੱਲ੍ਹ ਹੀ ਅਸੀਂ ਧੂਰੀ ਵਿਖੇ ਤੀਰਥ ਯਾਤਰਾ, ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਉਹਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਦਰਬਾਰ ਸਾਹਿਬ, ਜਲਿਆਂਵਾਲਾ ਬਾਗ, ਜਿਹਦੇ ਵਿੱਚ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਸਾਹਿਬ ਵਿਖੇ, ਬਾਘਾ ਬਾਰਡਰ ਪਾਰਟੀਸ਼ਨ ਮਿਊਜ਼ੀਅਮ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਕਿਉਂਕਿ 350 ਸਾਲਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ ਸ਼ਹੀਦੀ ਪੁਰਬ, ਤੇ ਜਿਹਦੇ ਵਿੱਚ ਅੱਗੇ ਆਉਣ ਵਾਲੇ ਦਿਨਾਂ 'ਚ ਖਾਟੂ ਸ਼ਿਆਮ ਔਰ ਹਰਿਦੁਆਰ, ਵਾਰਾਣਸੀ ਔਰ ਜਿੰਨੇ ਵੀ ਇਤਿਹਾਸਕ ਜਗ੍ਹਾ ਜਿਹੜੀਆਂ, ਚਾਹੇ ਪਟਨਾ ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਉੱਥੇ ਵੀ ਅਸੀਂ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਨੇ ਆਪਣੇ ਬਜ਼ੁਰਗਾਂ ਦੇ, ਜਾਂ ਜਿਹੜੇ ਕੱਲ੍ਹ ਵੀ ਅਸੀਂ ਮਿਲੇ ਸੀਗੇ, ਬਹੁਤ ਸਾਰੇ ਬਜ਼ੁਰਗ ਇੱਦਾਂ ਦੇ ਸੀ ਜਿਹੜੇ ਕਹਿੰਦੇ ਸੀ ਬਹੁਤ ਸਾਲ ਹੋ ਗਏ, ਸਾਨੂੰ ਯਾਦ ਵੀ ਨਹੀਂ ਹੈਗਾ ਕਦੋਂ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ। ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ, ਮੈਨੂੰ ਤਾਂ ਮੌਕਾ ਹੀ ਨਹੀਂ ਮਿਲਿਆ। ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ, ਸਮਾਜਿਕ ਮਜਬੂਰੀਆਂ, ਕੋਈ ਕਈ ਵਾਰੀ ਪਰਿਵਾਰਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ, ਉਹਨਾਂ ਦੀ ਸੇਵਾ ਸੰਭਾਲ ਵਾਲਾ। ਸੋ ਇਹ ਕੰਮ ਪੰਜਾਬ ਸਰਕਾਰ ਕਰ ਰਹੀ ਹੈ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਲ, ਜਿਹੜੀ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਹੈ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਆਉਣ ਵਾਲੇ ਦਿਨਾਂ 'ਚ ਜਿਹੜਾ ਗੁਰਪੁਰਬ ਆ ਰਿਹਾ ਤੇ 24 25 23 24 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਪੁਰਬ ਆ ਰਿਹਾ ਸ਼ਹੀਦੀ ਦਾ। ਸੋ ਅਸੀਂ ਇਸ ਪਵਿੱਤਰ ਮਹੀਨੇ ਨੂੰ, ਜਿਹਨੂੰ ਕਾਰਤਿਕ ਵੀ ਕਿਹਾ ਜਾਂਦਾ, ਕੱਤਕ ਵੀ ਕਿਹਾ ਜਾਂਦਾ, ਪੰਜਾਬੀ 'ਚ ਕੱਤਾ ਕਹਿ ਦਿੰਦੇ ਹਾਂ, ਜਿਹਦੇ 'ਚ ਬਹੁਤ ਸਾਰੇ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ। ਇਹਦੇ ਵਿੱਚ ਦੀਵਾਲੀ, ਇਹਦੇ ਵਿੱਚ ਛਠ ਪੂਜਾ, ਭਈਆ ਦੂਜ, ਇਹਦੇ 'ਚ ਬਹੁਤ ਸਾਰੇ ਤਿਉਹਾਰ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ। ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਛ ਆਪਣਾ ਯੋਗਦਾਨ ਤੁਛ ਜਿਹਾ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ, ਲੋਕਾਂ ਦੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਇਹ ਪੁੰਨ ਦਾ ਜਿਹੜਾ ਦਸਵੰਧ ਹੈ ਉਹ ਕੱਢਿਆ ਗਿਆ। ਸੋ ਸਾਨੂੰ ਉਮੀਦ ਹੈ ਕਿ ਇੱਥੇ ਜਿਹੜਾ ਸ਼ਰਧਾਲੂ ਜਦੋਂ ਆਉਣਗੇ ਤਾਂ ਉਹਨਾਂ ਨੂੰ ਜਿਹੜਾ ਗੌਰਮੈਂਟ ਕਰ ਸਕਦੀ ਹੈ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸ਼ਰਧਾ ਆਪੋ ਆਪਣੀ ਹੈ, 5 ਦਿਨ ਰਹਿਣ, 10 ਦਿਨ ਰਹਿਣ, ਉਸੇ ਦਿਨ ਮੱਥਾ ਟੇਕ ਕੇ ਜਾਣ ਵਾਲੇ ਵੀ ਹੁੰਦੇ ਨੇ, ਸ਼ਰਧਾ ਉਹਨਾਂ ਦੀ ਹੈ, ਪਰ ਸਾਡੇ ਵੱਲੋਂ ਉਹਨਾਂ ਦੀ ਮੇਜ਼ਬਾਨੀ 'ਚ, ਹੌਸਪੀਟੈਲਿਟੀ 'ਚ ਕੋਈ ਕਮੀ ਨਹੀਂ ਰਹੂਗੀ, ਰਹਿਣੀ ਵੀ ਨਹੀਂ ਚਾਹੀਦੀ। ਉਹ ਜਾ ਕੇ ਗੱਲਾਂ ਕਰਨ। ਵੈਸੇ ਪਟਿਆਲਾ ਸ਼ਹਿਰ ਬਾਰੇ ਇੱਕ ਬੜਾ ਫੇਮਸ ਕੋਟ ਹੈ, ਮਸ਼ਹੂਰ ਹੈ ਕਿ ਪਟਿਆਲਾ ਸ਼ਹਿਰ ਇੱਕ ਨਗੀਨਾ, ਆਉਣ ਲੋਕ ਇੱਕ ਦਿਨ ਲਈ ਰਹਿੰਦੇ ਸਵਾ ਮਹੀਨਾ। ਸੋ ਇੱਥੇ ਬਾਗਾਂ ਦਾ ਸ਼ਹਿਰ ਹੈ ਔਰ ਰਿਆਸਤੀ ਸ਼ਹਿਰ ਹੈ।
ਸਿੱਖ ਸ਼ਰਧਾਲੂਆਂ ਦਾ ਜਥਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਮਨਾਉਣ ਲਈ 4 ਨਵੰਬਰ ਨੂੰ ਰਵਾਨਾ ਹੋਵੇਗਾ। ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਇਸ ਵਾਰ 1802 ਸ਼ਰਧਾਲੂਆਂ ਦੇ ਪਾਸਪੋਰਟ ਵੀਜ਼ੇ ਲੈਣ ਲਈ ਪਾਕਿਸਤਾਨ ਦੂਤ ਘਰ ਨੂੰ ਭੇਜੇ ਗਏ ਸਨ, ਜਿਨ੍ਹਾਂ ਚੋਂ 1796 ਸ਼ਰਧਾਲੂਆਂ ਨੂੰ ਵੀਜ਼ੇ ਮਿਲੇ ਨੇ। ਉਹਨਾਂ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਮੌਕੇ ਜਾਣ ਵਾਲੇ ਸ਼ਰਧਾਲੂਆਂ ਨੂੰ ਖੁੱਲ੍ਹ ਦਿਲੀ ਨਾਲ ਵੀਜ਼ੇ ਦੇਣ ਲਈ ਭਾਰਤ ਅਤੇ ਪਾਕਿਸਤਾਨ ਸਰਕਾਰ ਦਾ ਧੰਨਵਾਦ ਕੀਤਾ। ਜ਼ਿਕਰਯੋਗ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਸਿੱਖ ਸ਼ਰਧਾਲੂਆਂ ਦਾ ਜਥਾ ਪਹਿਲੀ ਵਾਰ ਪਾਕਿਸਤਾਨ ਜਾ ਰਿਹਾ ਹੈ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਦਹਿਸ਼ਤੀ ਹਮਲੇ ਤੋਂ ਮਗਰੋਂ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਰਾਹੀਂ ਪਾਕਿਸਤਾਨੀ ਖਿਲਾਫ ਕਾਰਵਾਈ ਕੀਤੀ ਗਈ ਔਰ ਗੁਆਂਢੀ ਮੁਲਕ ਦੀ ਜਵਾਬੀ ਕਾਰਵਾਈ ਤੋਂ ਬਾਅਦ ਦੋਵਾਂ ਮੁਲਕਾਂ ਵਿਚਾਲੇ ਸਬੰਧਾਂ 'ਚ ਤਣਾਅ ਪੈਦਾ ਹੋ ਗਿਆ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਂਦਾ। ਇਸ ਸਾਲ ਵੀ ਇਹ ਜਥਾ ਜਿਹੜਾ ਉਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਣਾ ਹੈ, ਜਿਸ ਵਾਸਤੇ ਸਾਡੇ ਕੋਲ 1800 ਜਿਹੜੇ ਪਾਸਪੋਰਟ ਜਮ੍ਹਾਂ ਸੀਗੇ, ਜਿਨ੍ਹਾਂ ਵਿੱਚੋਂ 1794 ਜਿਹੜੇ ਵੀਜ਼ੇ ਮਿਲੇ ਨੇ। ਮੈਂ ਪਾਕਿਸਤਾਨ ਐਮਬੈਸੀ ਦਾ, ਹਿੰਦੁਸਤਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰੇ ਦੇ ਪੂਰੇ ਵੀਜ਼ੇ ਦਿੱਤੇ ਨੇ, ਕਿਉਂਕਿ ਹਰ ਸਿੱਖ ਦੀ ਜਿਹੜੀ ਉਹ ਅਰਦਾਸ, ਜਦੋਂ ਅਰਦਾਸ ਕਰਦਾ ਤੇ ਉਹਦੇ 'ਚ ਮਨ 'ਚ ਤਮੰਨਾ ਹੁੰਦੀ ਆ ਕਿ ਮੈਂ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰ ਸਕਾਂ। ਭਾਵੇਂ ਕਿ ਪਿਛਲੇ ਸਮੇਂ 'ਚ ਸਰਕਾਰਾਂ ਨੇ ਰੁਕਾਵਟਾਂ ਵੀ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅਖੀਰ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਦੇ ਫੈਸਲੇ ਅੱਗੇ ਝੁਕਣਾ ਪਿਆ ਤੇ ਜਿਹੜਾ ਫੈਸਲਾ ਰੋਕਣ ਦਾ ਸੀ ਜਥਾ, ਉਹ ਵਾਪਸ ਲੈਣਾ ਪਿਆ। ਜਿਹੜੇ ਵਿਅਕਤੀ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਸ ਸਮੇਂ ਉਹਨਾਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ ਸੀ, ਪਰ ਅਖੀਰ ਉਹਦੇ ਦੇਰ ਆਏ ਦਰੁਸਤ ਆਏ, ਸਰਕਾਰ ਨੇ ਫੈਸਲਾ ਬਦਲਿਆ। ਹੁਣ ਜਿਹੜੇ ਸਿੱਖ ਗੁਰਦੁਆਰਾ ਸਾਹਿਬਾਨ ਜਿਹੜੇ ਪਾਕਿਸਤਾਨ ਸਥਿਤ ਨੇ, ਉਹਨਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ। ਮੈਂ ਭਾਰਤ ਸਰਕਾਰ ਦਾ, ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀਜ਼ੇ ਦਿੱਤੇ ਨੇ। ਇਹ ਜਥਾ ਜਿਹੜਾ ਉਹ 4 ਤਰੀਕ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋਵੇਗਾ ਤੇ 13 ਤਰੀਕ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਉਪਰੰਤ ਵਾਪਸ ਆਏਗਾ। ਇਹ ਜਿਹੜਾ ਜਥਾ ਜਾਣਾ, ਇਹਦੇ ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ 13 ਤਰੀਕ ਨੂੰ ਵਾਪਸ ਪੰਜਾਬ ਆਏਗਾ। ਪਹਿਲਾਂ ਜਦੋਂ ਰੋਕਿਆ ਗਿਆ ਸੀ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਸੀ। ਉਸ ਸਮੇਂ ਬਹੁਤ ਵਿਰੋਧ ਹੋਇਆ, ਕਿਉਂਕਿ ਉਦੋਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਵੀ ਹੋਇਆ ਸੀਗਾ ਤੇ ਉਸ ਸਮੇਂ ਵਿਰੋਧ ਹੋਇਆ ਕਿ ਜੇ ਕ੍ਰਿਕਟ ਮੈਚ ਖੇਡਿਆ ਜਾ ਸਕਦਾ ਤੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਤੋਂ ਵਾਂਝਾ ਕਿਉਂ? ਉਸ ਵਿਰੋਧ ਕਾਰਨ ਅਖੀਰ ਭਾਰਤ ਸਰਕਾਰ ਨੂੰ ਜਿਹੜਾ ਉਹ ਫੈਸਲਾ ਵਾਪਸ ਲੈਣਾ ਪਿਆ, ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ। ਭਾਵੇਂ ਕਿ ਚਲੋ ਉਸ ਸਮੇਂ ਬਹੁਤ ਨਾਰਾਜ਼ਗੀ ਸੀ, ਸਿੱਖ ਭਾਵਨਾਵਾਂ ਬਹੁਤ ਆਹਤ ਹੋਈਆਂ ਸੀ, ਫਿਰ ਸਰਕਾਰ ਨੇ ਜਿਹੜਾ ਫੈਸਲਾ ਲਿਆ ਸੀ ਉਹਦਾ ਵੀ ਧੰਨਵਾਦ ਕਰਦੇ ਹਾਂ। ਸੰਗਤ ਨੂੰ ਬੇਨਤੀ ਹੈ ਕਿ ਉਹ ਆਪਣੇ ਨਾਲ ਜਿਹੜੀ ਲੋੜੀਂਦੀ ਚੀਜ਼ ਉਹ ਹੀ ਖੜਨ, ਤਾਂ ਜੋ ਕੋਈ ਵੀ ਉੱਥੇ ਵੇਚਣ ਵਾਲੀ ਚੀਜ਼ ਨਾ ਖੜੀ ਜਾਵੇ, ਜਿਹਦੇ ਨਾਲ ਜਿਹੜਾ ਜਥੇ ਨਾਲ ਜਾਂਦੇ ਨੇ ਉਹਨਾਂ ਦੀਆਂ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਉਹ ਨਾ ਪਹੁੰਚੇ। ਕਈ ਵਾਰ ਇੱਥੋਂ ਸਮਾਨ ਲੈ ਜਾਂਦੇ ਨੇ ਉੱਥੇ ਵੇਚਣ ਲਈ, ਉੱਧਰੋਂ ਲੈ ਆਉਂਦੇ ਨੇ ਇੱਧਰ ਵੇਚਣ ਲਈ। ਇਹ ਵਪਾਰ ਨਹੀਂ, ਕੇਵਲ ਗੁਰੂ ਦੇ ਦਰਸ਼ਨਾਂ ਦੀ ਤਾਂਘ ਰੱਖ ਕੇ ਹੀ ਜਾਣਾ ਚਾਹੀਦਾ ਆ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹ ਖਰੀਦੋ ਫਰੋਖਤ ਵਾਲੇ ਬੰਦੇ ਨਾ ਪੈਣ, ਕੇਵਲ ਤੇ ਕੇਵਲ ਦਰਸ਼ਨ ਕਰਨ ਦੀ ਭਾਵਨਾ ਨਾਲ ਹੀ ਜਾਣ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ।
Capt Amarinder Singh ਹੋਏ ਪੰਜਾਬ ਦੀ ਰਾਜਨੀਤੀ 'ਚ ਸਰਗਰਮ, ਮੀਡੀਆ ਨਾਲ ਗੱਲਬਾਤ ਦੌਰਾਨ ਕੈਪਟਨ ਨੇ ਦੁਹਰਾਈ ਨ+ਸ਼ਿ+ਆਂ ਦਾ ਲੱਕ ਤੋੜਨ ਦੀ ਗੱਲ, Bikram Majithia ਨੂੰ ਜੇਲ੍ਹ ਭੇਜਣ ਤੇ CM Mann ਦੀ ਕੀਤੀ ਆਲੋਚਨਾ। Capt Amarinder Singh ਨੇ Navjot Singh Sidhu ਬਾਰੇ ਵੀ ਕੀਤੇ ਕਈ ਖੁਲਾਸੇ। ਕੈਪਟਨ ਨੇ ਕਿਹਾ ਕਿ ਸਿੱਧੂ ਕਈ-ਕਈ ਮਹੀਨੇ ਆਪਣੇ ਮਹਿਕਮੇ ਦੀਆਂ ਫਾਈਲਾਂ ਨਹੀਂ ਕਰਦਾ ਸੀ ਕਲੀਅਰ, ਬਿਜਲੀ ਮਹਿਕਮਾ ਦਿੱਤਾ ਤਾਂ ਅਸਤੀਫਾ ਦੇ ਕੇ ਭੱਜਿਆ। Harsimrat Badal ਨੇ ਕਿਹਾ ਕਿ ਬੇ+ਅਦ+ਬੀ ਦੇ ਮਾਮਲਿਆਂ 'ਚ Akali Dal ਨੂੰ ਕੀਤਾ ਗਿਆ ਬਦਨਾਮ, ਪਾਰਟੀ ਦੀ ਸਰਕਾਰ ਬਣਨ ਤੇ ਅਸਲ ਦੋਸ਼ੀਆਂ ਨੂੰ ਸਾਹਮਣੇ ਲਿਆਉਣ ਦੀ ਕਹੀ ਗੱਲ, ਨ+ਸ਼ਿ+ਆਂ ਦੇ ਮਾਮਲੇ 'ਚ ਕੀਤਾ Majithia ਦਾ ਬਚਾਅ। Raja Warring ਨੇ ਕਿਹਾ ਕਿ Sukhbir Badal ਨੇ ਬੇ+ਅਦ+ਬੀ ਕਰਵਾਉਣ ਤੇ ਸੰਗਤ ਤੇ ਗੋਲੀ ਚਲਾਉਣ ਦੀ ਗੱਲ ਆਪਣੇ ਮੂੰਹੋਂ ਮੰਨੀ। ਇਸ ਦੇ ਨਾਲ ਹੀ ਵੜਿੰਗ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਤੇ ਲਾਏ ਗੰਭੀਰ ਆਰੋਪ। ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ Tarntaran ਦੀ ਜ਼ਿਮਨੀ ਚੋਣ ਹਾਰੇਗਾ, ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਆਗੂ ਬਰਜਿੰਦਰ ਸਿੰਘ ਪਰਵਾਨਾ ਨੇ ਕੀਤਾ ਦਾਅਵਾ। ਪਰਵਾਨਾ ਨੇ ਕਿਹਾ ਸਰਕਾਰ ਦੀਆਂ ਵਧੀਕੀਆਂ ਦਾ ਮੁਕਾਬਲਾ ਕਰਨਾ ਔਖਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.